ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Saggu vlogs ਦੇ ਉੱਪਰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ। ਲਓ ਜੀ, ਅੱਜ 8 ਫਰਵਰੀ ਦਾ ਦਿਨ ਆ ਤੇ ਰਾਤ ਆਪਾਂ ਵਿਆਹ ਦੀ ਤਿਆਰੀ ਕਰਕੇ ਸੁੱਤੇ ਸੀਗੇ ਵੀ ਵਿਆਹ ਤੇ ਜਾਵਾਂਗੇ ਸਵੇਰੇ, ਤੇ ਪਰ ਸੁਬਾਹ ਸਾਨੂੰ ਫੋਨ ਆ ਗਿਆ, ਸਾਡੇ ਮਾਮਾ ਜੀ ਦੀ ਡੈਥ ਹੋ ਗਈ ਸੀ ਤੇ ਸਾਨੂੰ ਉੱਧਰ ਜਾਣਾ ਪੈ ਗਿਆ। ਤੇ ਦੋਵੇਂ ਬੱਚੇ ਆਏ ਸੀ ਵਿਆਹ ਤੇ, ਆਪਣੇ ਗੁਆਂਢ ਦੇ ਵਿੱਚ ਹੀ ਸੀਗਾ ਵਿਆਹ, ਤੇ ਵਿਆਹ 'ਚ ਵੀ ਆਉਣਾ ਜ਼ਰੂਰੀ ਸੀਗਾ ਤੇ ਪਰ ਉੱਧਰ ਵੀ ਜਾਣਾ ਜ਼ਰੂਰੀ ਸੀਗਾ। ਤੇ ਦੋਵੇਂ ਬੱਚੇ ਵਿਆਹ 'ਤੇ ਆਏ ਸੀ ਤੇ ਉਹਨਾਂ ਨੇ ਛੋਟੀ ਜਿਹੀ ਕਲਿੱਪ ਚੱਕੀ ਸੀਗੀ ਇਹ, ਤੇ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ। ਜ਼ਿਆਦਾ ਵੀਡੀਓ ਤਾਂ ਬੱਚਿਆਂ ਨੇ ਨਹੀਂ ਬਣਾਈ ਗੀ, ਕਿਉਂਕਿ ਜੇ ਤਾਂ ਆਪਾਂ ਆਪ ਆਉਂਦੇ ਤਾਂ ਆਪਾਂ ਵੀਡੀਓ ਬਣਾ ਲੈਂਦੇ, ਤੇ ਮੈਨੂੰ ਐ ਸੀ ਚਲੋ ਤੁਹਾਨੂੰ ਛੋਟੀ ਜਿਹੀ ਅਪਡੇਟ ਦੇ ਦਿੰਦੇ ਹੈਗੇ। ਤੇ ਬਸ ਬੱਚਿਆਂ ਨੇ ਆਪਣੀਆਂ ਫੋਟੋਆਂ ਕਲਿੱਕ ਕੀਤੀਆਂ ਸੀ ਇੱਕ ਦੋ, ਤੇ ਆਪਾਂ ਨਾਲ ਉਹ ਲਾ ਦਾਂਗੇ ਜੀ। ਮੈਂ ਤਾਂ ਉਹਨਾਂ ਨੂੰ ਕਿਹਾ ਸੀ ਵੀ ਜਦੋਂ ਵੀਡੀਓ ਬਣਾਉਣ ਲੱਗੇ ਸੀ ਥੋੜ੍ਹੀ ਜਿਹੀ ਜ਼ਿਆਦਾ ਬਣਾ ਲੈਂਦੇ, ਤੇ ਪਰ ਬੱਚੇ ਉਹਨਾਂ ਨੂੰ ਐਂ ਹੁੰਦਾ ਵੀ ਚਲੋ ਆਪਣਾ ਇੰਜੋਏ ਕਰੀਏ ਜਦੋਂ ਮੈਰਿਜ 'ਤੇ ਆਏ ਹੈਗੇ। ਤੇ ਆਵਾਜ਼ ਆਪਾਂ ਬੰਦ ਕਰਤੀ ਸੀ ਜੀ, ਨਹੀਂ ਤਾਂ ਕਾਪੀਰਾਈਟ ਆ ਜਾਂਦਾ ਗਾ ਫਿਰ। ਛੋਟੀ ਜਿਹੀ ਕਲਿੱਪ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਜੀ। ਜੇਕਰ ਵਧੀਆ ਲੱਗੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਜੇਕਰ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਕਿਉਂਕਿ ਆਪਾਂ ਤੁਹਾਡੇ ਸਾਥ ਤੇ ਸਪੋਰਟ ਦੇ ਨਾਲ ਹੀ ਅੱਗੇ ਜਾਣਾ ਜੀ। ਮਿਲਦੇ ਹਾਂ ਆਪਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।